ਦਾੜੀਆਂ ਨੂੰ ਅੱਗ ਲੱਗ ਗਈ, ਕੱਪੜਿਆਂ ਨੂੰ ਲੱਗ ਸਕਦੀ ਸੀ।
ਅੱਛਾ ਜੀ, ਬੱਚੇ
ਹਾਂਜੀ, ਆਹ ਬੱਚੇ ਇਹ ਬੱਚੇ ਮਜੇ ਮਾਰ ਟਰੈਕਟਰ ਨਾਲ ਅੱਗ ਬੁਝਾਉਂਦੇ।
ਮਤਲਬ ਅੱਗ ਲੱਗੀ ਹੋਈ ਆ, ਬੰਦਾ ਆਪਣੀ ਜਾਨ ਦੇ ਉੱਤੇ ਖੇਡ ਕੇ ਫਸਲ ਨੂੰ ਬਚਾ ਰਿਹਾ।
ਕੰਮ ਬਚਾਉਂਦਾ ਸੀ ਟਰੈਕਟਰ ਨੂੰ, ਹਰੋਂ ਫੇਰਦੇ, ਕੋਈ ਪਾਣੀ ਫੇਰਦਾ ਸੀ, ਪਰ ਨਹੀਂ, ਮੌਕਾ ਨਹੀਂ ਮਿਲਿਆ।
ਬਸ ਹੀ ਨਹੀਂ ਚੱਲਿਆ ਹੈਗਾ ਜੀ ਅੱਗ ਦੇ
ਨਹੀਂ ਚਲੋ।
ਵੀ ਮਤਲਬ ਨਹਿਰ ਨਹੀਂ ਵੇਖੀ, ਕੋਈ ਰਾਹ ਨਹੀਂ ਵੇਖਿਆ, ਅੱਗ ਤੇ ਜਾਂਦੀ ਸੀ ਗੋਲੀ ਦੇ ਵਾਂਗੂ ਅਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਬਾਅਦ ਵਿੱਚ ਜਦੋਂ ਪਤਾ ਲੱਗਾ ਕਿ ਫਸਲ 'ਚ ਨਹੀਂ ਕੰਟਰੋਲ ਹੁੰਦੀ, ਚਲੋ ਇੱਥੇ ਆਪਣਾ ਸਮਾਨ ਸਾਰਾ ਕੁਝ ਸੰਦ ਲੱਗੇ ਨੇ ਕਿ ਚਲੋ ਉਹਨਾਂ ਨੂੰ ਬਚਾ ਲਈਏ, ਪਰ ਨਹੀਂ, ਉਹ ਵੀ ਇੱਕ ਉੱਥੇ ਆਪਣਾ ਟਰਾਲਾ ਸੀ, ਚਾਰ ਚੁਫੇਰੇ ਵਾਹਣ ਸੀ, ਪਰ ਹਵਾ ਇੰਨੀ ਤੇਜ਼ ਸੀ, ਉਹ ਅੱਗ ਉੱਡ ਕੇ ਮਤਲਬ ਟਰਾਲੇ 'ਤੇ ਪੈ ਗਈ ਅਤੇ ਉੱਥੇ ਸੜ ਕੇ ਸੁਆਹ ਹੋ ਗਿਆ।
ਤੁਰੰਤ ਹੀ ਜਿਹੜੇ ਕਿਸੇ ਵੀਰ ਭਰਾ ਨੇ ਵੇਖਿਆ, ਉਹਨੇ ਤੁਰੰਤ ਹੀ ਫਾਇਰ ਬ੍ਰਿਗੇਡ ਗੱਡੀਆਂ ਨੂੰ ਫੋਨ ਕੀਤਾ ਸੀਗਾ, ਪਰ ਫਾਇਰ ਬ੍ਰਿਗੇਡ ਗੱਡੀਆਂ ਦੀ ਇੰਨੀ ਨਲਾਇਕੀ ਸੀਗੀ, ਉਹ ਤਕਰੀਬਨ ਕੋਈ ਪੌਣੇ ਦੋ ਘੰਟੇ ਜਿਹੜੀਆਂ ਨੇ ਇੱਥੇ ਲੇਟ ਪਹੁੰਚੀਆਂ। ਉਦੋਂ ਅੱਗ ਜਿਹੜਾ ਸੀਗਾ ਤਕਰੀਬਨ ਜਿਹੜਾ ਇੱਥੇ ਪਿੰਡਾਂ ਦੇ ਲੋਕ ਜਾਂ ਹੋਰ ਮੇਰੇ ਵੀਰ ਭਰਾ ਕਿਸਾਨ ਸੀਗੇ, ਉਹਨਾਂ ਅੱਗ 'ਤੇ ਕਾਬੂ ਜਿਹੜਾ ਸੀਗਾ ਉਹ ਪਾ ਲਿਆ ਸੀਗਾ।
ਲਗਭਗ ਸਾਢੇ ਕੁ ਚਾਰ ਸੌ ਕਿੱਲਾ ਜਿਹੜਾ ਵਾ ਉਹ ਨੁਕਸਾਨ ਹੋ ਗਿਆ, ਤੇ ਜਿਹੜਾ ਕਿ ਕਿਸੇ ਨੇ ਕੋਈ ਕੋਈ ਸਰਕਾਰੀ ਸਹਾਇਤਾ ਦੇ ਵਾਲਾ ਗੱਡੀ ਵੀ ਨਹੀਂ ਪਹੁੰਚੀ, ਕੋਈ ਮੁਲਾਜ਼ਮ ਵੀ ਨਹੀਂ ਪਹੁੰਚਾ। ਜੇ ਮੁਲਾਜ਼ਮ ਪਹੁੰਚਦੇ, ਗੱਡੀਆਂ ਪਹੁੰਚਦੀਆਂ, ਹੋ ਸਕਦਾ ਵੀ ਸੌ ਕਿੱਲੇ ਤੇ ਖਲੋ ਜਾਂਦੀ ਗੱਲ, ਪਰ ਜਦੋਂ ਨਹੀਂ ਪਹੁੰਚੇ, ਜਿਹੜੀ ਪਬਲਿਕ ਪਈ ਹੈ ਟਰੈਕਟਰ ਲੈ ਕੇ, ਉਹਨਾਂ ਕੋਲੋਂ ਵੀ ਹਵਾ ਦੀ ਤੇਜ਼ ਹੀ ਟਰੈਕਟਰ ਵੀ ਨਹੀਂ ਚੱਲ ਸਕੇ।
ਚਾਲੀ ਤੋਂ ਪੰਤਾਲੀ ਲੱਖ ਦਾ ਸਾਡਾ ਨੁਕਸਾਨ ਮੌਕੇ 'ਤੇ ਸਾਡੇ ਖੁਦ ਦਾ ਆਪਣਾ ਹੀ ਹੋਇਆ।
ਕਿੰਨੇ ਕਿੰਨੇ ਕੁ ਦੀ ਅੰਕਲ ਫਸਲ ਇਹ ਨਿਕਲਣੀ ਸੀਗੀ, ਕੀ ਲੱਗਦਾ ਸੀ?
ਇਹ ਫਸਲ ਲਗਭਗ ਸਾਡੀ ਮਤਲਬ ਪੰਜੀ ਕੁ ਲੱਖ ਦੀ ਫਸਲ ਸੀ, ਬਾਕੀ ਪੰਜੀ ਲੱਖ ਦੀ ਦੀ ਵੀਹ ਪੰਜੀ ਲੱਖ।
ਤਾਂ ਹੀ ਇਹ ਸਾਰੇ ਸ ਆਪਣਾ ਕਿਸਾਨ ਸਟੈਪ ਚੁੱਕਦਾ ਵਾ। ਜਦੋਂ ਕਰਜ਼ੇ ਦੇ ਥੱਲੇ ਨੱਪੀ ਜਾਣਾ ਨੱਪੀ ਜਾਣਾ, ਜਦੋਂ ਅੱਗੇ ਫਸਲ ਬੀਜਣ ਜੋਗੇ ਪੈਸੇ ਨਹੀਂ ਰਹਿੰਦੇ, ਉਹ ਫਿਰ ਦੇਖਦਾ ਕਿ ਮੈਂ ਕੀ ਕਰਾਂ ਹੁਣ।
ਬਾਰਾਂ ਕੁ ਏਕੜ ਮੇਰਾ ਖੁਦ ਦਾ ਵਾ ਕਣਕ ਜਿਹੜੀ ਆ, ਉਹ ਖੜ੍ਹੀ ਫਸਲ ਨੂੰ ਜਿਹੜੀ ਅੱਗ ਲੱਗੀ ਆ। ਉਹਦੇ ਵਿੱਚ ਮੇਰੀ ਪਰਾਲੀ ਸੀਗੀ ਕੋਈ ਸੌ ਤੋਂ ਡੇਢ ਸੌ ਟਨ, ਔਰ ਨਾਲ ਇੱਕ ਬੇਲਰ ਮਸ਼ੀਨ ਸੀ, ਇੱਕ ਰੈਕ ਮਸ਼ੀਨ ਸੀਗਾ, ਇੱਕ ਸੁਪਰ ਸੀਡਰ ਸੀਗਾ ਔਰ ਇੱਕ ਟਰਾਲਾ ਸੀਗਾ। ਪਰਾਲੀ ਦਾ ਲੋਡ ਜਿਹੜਾ ਸੀਗਾ ਉਹ ਮੱਚ ਕੇ ਸੜ ਕੇ ਜਿਹੜੇ ਸੁਆਹ ਗਏ।
ਆ ਪਿੱਛੇ ਜੋ ਤੁਸੀਂ ਰਾਖ ਦੇਖ ਰਹੇ ਹੋ, ਆ ਪੂਰੇ ਕਈ ਕਿਲੋਮੀਟਰ ਤੱਕ ਜੋ ਤੁਸੀਂ ਕਾਲੀ ਕਾਲੀ ਰਾਖ ਦੇਖ ਰਹੇ ਹੋ, ਇਹ ਕਾਲੀ ਕਾਲੀ ਰਾਖ ਕਿਸਾਨਾਂ ਦੀ ਫੁੱਟੀ ਹੋਈ ਆਪਾਂ ਕਿਸਮਤ ਕਹਿ ਸਕਦੇ। ਜਿਸ ਵੇਲੇ ਕਿਸਾਨਾਂ ਨੇ ਸੱਪਾਂ ਦੀਆਂ ਸਿਰੀਆਂ ਉੱਤੇ ਪੈਰ ਧਰ ਕੇ ਆਪਣੀ ਫਸਲ ਨੂੰ ਪਾਲਿਆ ਤੇ ਜਦੋਂ ਉਹਨਾਂ ਨੂੰ ਵੱਢ ਕੇ ਮੰਡੀ 'ਚ ਲਿਜਾਉਣ ਦਾ ਸਮਾਂ ਆਇਆ, ਜਦੋਂ ਉਸ ਦਾ ਮੁੱਲ ਪੈਣ ਦਾ ਸਮਾਂ ਆਇਆ, ਜਦੋਂ ਲੋਕਾਂ ਦੇ ਢਿੱਡ ਭਰ ਹੋਣੇ ਸੀ ਇਸ ਕਣਕ ਦੇ ਨਾਲ, ਤਾਂ ਉਸ ਵੇਲੇ ਪੰਜਾਬ 'ਚ ਦੁਖਾਂਤ ਵਾਪਰਦਾ ਹੈ ਤੇ ਇੱਕ ਚੰਗਿਆੜੀ ਲੱਗਦੀ ਪੰਜਾਬ ਦੇ ਵਿੱਚ, ਜਿਸ ਦੇ ਵਿੱਚ ਪੂਰੀ ਕਣਕ ਜਿਹੜੀ ਸੜ ਕੇ ਸੁਆਹ ਹੋ ਜਾਂਦੀ ਹੈ। ਤੇ ਇਹ ਪੰਜਾਬ ਦੇ ਕੋਈ ਇੱਕ ਹਿੱਸੇ 'ਚ ਨਹੀਂ, ਕਈ ਹਿੱਸਿਆਂ ਦੇ ਵਿੱਚ ਵਾਪਰਿਆ। ਇਸ ਵੇਲੇ ਅਸੀਂ ਕਲਾਨੌਰ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਕੋਈ ਇੱਕ, ਦੋ, ਪੰਜ, ਸੱਤ, ਦਸ ਕਿੱਲੇ ਨਹੀਂ ਸੜੇ, ਚਾਰ ਤੋਂ ਸਾਢੇ ਚਾਰ ਸੌ ਕਿੱਲਾ ਜਿਹੜਾ ਉਹ ਕਿਸਾਨਾਂ ਦਾ ਕਣਕ ਦਾ ਸੜ ਕੇ ਸੁਆਹ ਹੋ ਗਿਆ। ਜੋ ਕਿਸਾਨਾਂ ਦੀਆਂ ਉਮੀਦਾਂ ਸੀ, ਆਸਾਂ ਸੀਗੀਆਂ, ਉਹ ਵੀ ਇਸ ਦੇ ਵਿੱਚ ਰਾਖ ਹੋ ਗਈਆਂ। ਮੈਂ ਇੱਧਰ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਜੇ ਇੱਧਰ ਸਾਹਮਣੇ ਦਿਖਾਵੇ ਉਹ ਸੈਲਰ ਸੈਲਰ ਕਾਫੀ ਕਿਲੋਮੀਟਰ ਜਿਹੜਾ ਇੱਥੋਂ ਸੈਲਰ ਦੀ ਜਿਹੜੀ ਲੰਬਾਈ ਹੈਗੀ ਹੈ ਤਕਰੀਬਨ ਦੋ ਤਿੰਨ ਤਿੰਨ ਕਿਲੋਮੀਟਰ ਹੋਊਗਾ, ਤਾਂ ਉੱਥੋਂ ਲੈ ਕੇ ਇੱਥੇ ਤੱਕ ਇਹ ਅੱਗ ਨੇ ਫੈਲਾਅ ਕੀਤਾ ਤੇ ਸਾਰੀ ਕਣਕ ਸਾੜ ਕੇ ਰੱਖ ਦਿੱਤੀ। ਕੱਲੀ ਕਣਕ ਨਹੀਂ ਸੜੀ, ਕਿਸਾਨਾਂ ਦੇ ਸੰਦ ਜਿਹੜੇ ਖੜੇ ਹੋਏ ਸੀ, ਮਸ਼ੀਨਰੀ ਖੜੀ ਸੀ, ਉਹ ਵੀ ਇਸ ਅੱਗ ਦੀ ਭੇਟ ਚੜ ਗਈ। ਪਰ ਨਾਲ ਹੀ ਤੁਸੀਂ ਇੱਕ ਵਾਰੀ ਜੇ ਤਸਵੀਰ ਦੇਖੋਗੇ, ਅੱਗ ਦੇ ਭਾਂਬੜ ਜਿਹੜੇ ਆ ਹਜੇ ਮੱਚ ਰਹੇ, ਕਿਉਂਕਿ ਇੱਥੇ ਪਰਾਲੀ ਪਈ ਸੀ ਤੇ ਹਜੇ ਵੀ ਅੱਗ ਦੇ ਭਾਂਬੜ ਇਸ ਦੇ ਵਿੱਚੋਂ ਨਿਕਲ ਰਹੇ ਨੇ ਤੇ ਇੱਧਰ ਦੂਸਰੇ ਪਾਸੇ ਕਣਕ ਸੁੱਕੀ ਹਜੇ ਵੀ ਖੜੀ ਆ। ਹਾਦਸਾ ਕਿਸੇ ਵੇਲੇ ਵੀ ਇਹ ਵਾਪਰ ਸਕਦਾ। ਪਰ ਨਾਲ ਹੀ ਆਪਾਂ ਇਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਜਿਨ੍ਹਾਂ ਦਾ ਵੱਡਾ ਨੁਕਸਾਨ ਹੋਇਆ। ਤਾਂ ਬਾਈ ਹੁਣੀ ਸਾਡੇ ਨਾਲ ਮੌਜੂਦ ਆ, ਜਿਨ੍ਹਾਂ ਦੇ ਖੇਤ ਇਹਨਾਂ ਸਾਰੇ ਖੇਤਾਂ ਦੇ ਨਾਲ ਮੌਜੂਦ ਸੀ, ਕਿਉਂਕਿ ਕਾਫੀ ਸਾਰੇ ਕਿੱਲੇ ਇਹਦੇ ਵਿੱਚ ਮਚੇ ਆ। ਬਾਈ ਹੁਣਾਂ ਦੇ ਵੀ ਕੁਝ ਖੇਤ ਇਸ ਦੇ ਵਿੱਚ ਮੌਜੂਦ ਸਨ। ਬਹੁਤ ਸਾਰੇ ਕਿਸਾਨ ਇਸ ਦੇ ਨਾਲ ਪ੍ਰਭਾਵਿਤ ਹੋਏ ਨਾ। ਬਾਈ ਨਾਲ ਗੱਲਬਾਤ ਕਰਦੇ। ਬਾਈ, ਕਿੰਨੇ ਕੁ ਖੇਤ ਤੁਹਾਡੇ ਸੀਗੇ, ਕਿੱਡਾ ਕੁ ਨੁਕਸਾਨ ਹੋਇਆ ਜੀ?
ਸਾਡਾ ਜੀ ਬਾਰਾਂ ਕੁ ਏਕੜ ਮੇਰਾ ਖੁਦ ਦਾ ਵਾ ਕਣਕ ਜਿਹੜੀ ਆ ਉਹ ਖੜੀ ਫਸਲ ਨੂੰ ਜਿਹੜੀ ਅੱਗ ਲੱਗੀ ਆ। ਉਹਦੇ ਵਿੱਚ ਮੇਰੀ ਪਰਾਲੀ ਸੀਗੀ ਕੋਈ ਸੌ ਤੋਂ ਡੇਢ ਸੌ ਟਨ, ਔਰ ਨਾਲ ਇੱਕ ਬੇਲਰ ਮਸ਼ੀਨ ਸੀ, ਇੱਕ ਰੈਕ ਮਸ਼ੀਨ ਸੀਗਾ, ਇੱਕ ਸੁਪਰ ਸੀਡਰ ਸੀਗਾ ਔਰ ਇੱਕ ਟਰਾਲਾ ਸੀਗਾ। ਪਰਾਲੀ ਦਾ ਲੋਡ ਜਿਹੜਾ ਸੀਗਾ ਉਹ ਮੱਚ ਕੇ ਸੜ ਕੇ ਜਿਹੜੇ ਸੁਆਹ ਗਏ। ਔਰ ਇੱਕ ਸਾਡੀ ਫੈਮਿਲੀ ਚੋਂ ਤਾਇਆ ਜੀ ਦਾ ਬੇਟਾ, ਉਹਦੇ ਨਾਲ ਲੱਗਦਾ ਪੰਜ ਏਕੜ ਦਾ ਖੇਤ ਜਿਹੜਾ ਉਹ ਵੀ ਸੜ ਕੇ ਸੁਆਹ ਹੋ ਗਿਆ ਜੀ।
ਜੀ ਭਾਜੀ, ਇੱਕ ਵਾਰ ਅਸੀਂ ਦੇਖਿਆ ਹੀ ਜਾ ਕੇ ਵੇਖ ਮਤਲਬ ਕਿ ਖੇਤ ਦੇ ਕਿਹੋ ਜਿਹੇ ਹਾਲਾਤ ਨੇ, ਕਿਵੇਂ ਮਤਲਬ ਕਿ ਕੁਛ ਕੁਛ ਵੀ ਨਹੀਂ ਬਚਿਆ ਹੈਗਾ, ਸਾਰਾ ਕੁਛ, ਸਾਰੀ ਜਿਹੜੀ ਕਣਕ ਬਿਲਕੁਲ ਸੜ ਗਈ ਹੈ।
ਬਿਲਕੁਲ ਸੜ ਗਈ ਆ ਜੀ, ਮਤਲਬ ਕਿ ਉਹਦੇ ਵਿੱਚ ਕੋਈ ਵੀ ਜਿਹੜਾ ਵਾ ਥੋੜ੍ਹਾ ਬਹੁਤਾ ਵੀ ਕਣਕ ਜਿਹੜੀ ਖੜੀ ਆ ਨਹੀਂ ਬਚੀ, ਸਾਰੀ ਸੜ ਕੇ ਸੁਆਹ ਹੋ ਗਈ ਹੈ ਜੀ।
ਤੇ ਬਾਈ, ਜਦੋਂ ਇਹ ਪਤਾ ਕਦੋਂ ਲੱਗਦਾ ਕਿ ਇਸ ਤਰ੍ਹਾਂ ਅੱਗ ਜਿਹੜੀ ਉਹ ਕਣਕ ਦੇ ਵਿੱਚ ਲੱਗ ਚੁੱਕੀ ਹੈ? ਇਹ ਕਿੰਨੇ ਦੋ ਦਿਨ ਪਹਿਲਾਂ ਦੀ ਗੱਲ, ਕਦੋਂ ਦੀ ਗੱਲ ਹੈ ਜੀ?
ਇਹ ਇੱਕੀ ਤਰੀਕ ਦੀ ਗੱਲ ਆ ਜੀ। ਇਹ ਅੱਗ ਤਕਰੀਬਨ ਜਿਹੜੀ ਆ ਉਹ ਇੱਕ ਵੱਜ ਕੇ ਚਾਲੀ ਕੁ ਮਿੰਟ ਦੇ ਕਰੀਬ ਜਿਹੜੀ ਆ ਉਹ ਲੱਗੀ ਆ, ਅਤੇ ਅਸੀਂ ਉਸ ਟਾਈਮ ਆਪਣਾ ਕੰਬਾਈਨ ਦੀ ਤਿਆਰੀ ਕਰਕੇ ਖੇਤ 'ਚ ਕਟਾਈ ਦਾ ਕੰਮ ਹੀ ਸ਼ੁਰੂ ਕਰਨ ਲੱਗੇ ਸੀਗੇ, ਅਤੇ ਕੰਬਾਈਨ ਦੇ ਉੱਪਰੋਂ ਹੀ ਸਾਡੀ ਨਿਗਾਹ ਪੈਂਦੀ ਆ ਕਿ ਅਸੀਂ ਦੇਖਿਆ ਸਾਹਮਣੇ ਜਿਹੜੀ ਆ ਉਹ ਅੱਗ ਲੱਗੀ ਆ। ਅਸੀਂ ਫੌਰਨ ਹੀ ਉਦੋਂ ਆਪਣੇ ਜਿਹੜੀ ਮਸ਼ੀਨਰੀ ਸੀਗੀ ਉਹ ਰੈਡੀ ਕਰਕੇ ਅਸੀਂ ਅੱਗ ਬੁਝਾਉਣ ਵਾਲੇ ਪਾਸੇ ਨੂੰ ਚੱਲ ਪਏ ਹਾਂ, ਪਰ ਹਵਾ ਇੰਨੀ ਜ਼ਿਆਦਾ ਤੇਜ਼ ਸੀ ਕਿ ਅੱਗ 'ਤੇ ਕੰਟਰੋਲ ਪਾਉਣਾ ਬਹੁਤ ਮੁਸ਼ਕਲ ਸੀਗਾ। ਤੁਰੰਤ ਹੀ ਜਿਹੜੇ ਕਿਸੇ ਵੀਰ ਭਰਾ ਨੇ ਵੇਖਿਆ, ਉਹਨੇ ਤੁਰੰਤ ਹੀ ਫਾਇਰ ਬ੍ਰਿਗੇਡ ਗੱਡੀਆਂ ਨੂੰ ਫੋਨ ਕੀਤਾ ਸੀਗਾ, ਪਰ ਫਾਇਰ ਬ੍ਰਿਗੇਡ ਗੱਡੀਆਂ ਦੀ ਇੰਨੀ ਨਲਾਇਕੀ ਸੀਗੀ, ਉਹ ਤਕਰੀਬਨ ਕੋਈ ਪੌਣੇ ਦੋ ਘੰਟੇ ਜਿਹੜੀਆਂ ਨੇ ਇੱਥੇ ਲੇਟ ਪਹੁੰਚੀਆਂ। ਉਦੋਂ ਅੱਗ ਜਿਹੜਾ ਸੀਗਾ ਤਕਰੀਬਨ ਜਿਹੜਾ ਇੱਥੇ ਪਿੰਡਾਂ ਦੇ ਲੋਕ ਜਾਂ ਹੋਰ ਮੇਰੇ ਵੀਰ ਭਰਾ ਕਿਸਾਨ ਸੀਗੇ, ਉਹਨਾਂ ਅੱਗ 'ਤੇ ਕਾਬੂ ਜਿਹੜਾ ਸੀਗਾ ਉਹ ਪਾ ਲਿਆ ਸੀਗਾ, ਪਰ ਜਿਹੜਾ ਨੁਕਸਾਨ ਉਹ ਬਹੁਤ ਜ਼ਿਆਦਾ ਹੋ ਗਿਆ, ਉਹ ਤਕਰੀਬਨ ਕਿਸੇ ਕੋਲੋਂ ਵੀ ਜਿਹੜਾ ਉਹ ਨਹੀਂ ਮੌਕੇ 'ਤੇ।
ਬਹੁਤ ਸਾਰੀਆਂ ਬਈ ਆਸਾਂ ਉਮੀਦਾਂ ਹੁੰਦੀਆਂ ਬੰਦੇ ਨੂੰ ਆਪਣੀ ਫਸਲ ਤੋਂ, ਹਨਾ? ਕਿਸਾਨ ਦਿਨ ਰਾਤ ਹਨਾ ਮਿਹਨਤ ਕਰਦਾ ਆ, ਫਸਲ ਪਾਲਦਾ ਆ, ਤੇ ਅੱਜ ਬਹੁਤ ਇੱਕ ਤਰ੍ਹਾਂ ਕਹਿ ਸਕਦੇ ਬਹੁਤ ਵੱਡਾ ਦੁਖਾਂਤ ਜਿਹੜਾ ਵਾਪਰ ਗਿਆ ਨਾ ਜੀ।
ਬਿਲਕੁਲ ਜੀ, ਵੇਖੋ ਜ਼ਿਮੀਂਦਾਰ ਨੇ ਛੇ ਮਹੀਨੇ ਇਹਦੇ 'ਤੇ ਹੀ ਆਸਾਂ ਲਾਈਆਂ ਹੁੰਦੀਆਂ ਨੇ, ਤਕਰੀਬਨ ਕਿਰਤ ਕਰਕੇ ਨੂੰ ਛੇ ਮਹੀਨੇ ਪੁੱਤਾਂ ਵਾਂਗੂ ਫਸਲ ਪਾਲ ਕੇ ਨੂੰ ਮਤਲਬ ਕਿ ਜਵਾਨ ਕੀਤੀ ਹੁੰਦੀ ਆ। ਤਕਰੀਬਨ ਕਾਫੀ ਆਸਾਂ ਉਮੀਦਾਂ ਜਿਹੜੀਆਂ ਇਹਦੇ 'ਤੇ ਲਾਈਆਂ ਹੁੰਦੀਆਂ ਨੇ, ਪਰ ਜਿਹੜਾ ਹੁਣ ਇਹ ਹਾਦਸਾ ਵਾਪਰ ਗਿਆ, ਇਹਦੇ ਨਾਲ ਬੰਦਾ ਕਾਫੀ ਅੰਦਰੋਂ ਮਨੋਂ ਮਤਲਬ ਟੁੱਟ ਜਾਂਦਾ ਵਾ। ਫਿਰ ਅਸੀਂ ਸਰਕਾਰ ਤੋਂ ਹੁਣ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਇਹਦੀ ਕੁਛ ਨਾ ਕੁਛ ਸਾਨੂੰ ਸਹਾਇਤਾ ਦਿੱਤੀ ਜਾਵੇ ਤਾਂ ਕਿ ਜੇ ਅਸੀਂ ਆਪਣੇ ਪੈਰਾਂ 'ਤੇ ਫਿਰ ਖੜ੍ਹੇ ਹੋ ਸਕੀਏ।
ਜੀ ਆ ਬਾਈ ਹੁਣੀ ਨਾਲ ਚੱਕ ਕੇ ਲੈ ਕੇ ਆਏ ਵਾ। ਇੱਧਰ ਨਾਲ ਕੈਮਰਾਮੈਨ ਨੂੰ ਕਹੂੰਗਾ ਨਾਲ ਦਿਖਾ ਦਿਓ। ਦੇਖੋ ਫਸਲ ਜਿਹੜੀ ਬਿਲਕੁਲ ਮੱਚ ਚੁੱਕੀ ਹੈਗੀ ਹੈ। ਬਾਈ ਕਿੰਨੇ ਕੁ ਖੇਤ ਹੋਊਗੇ ਇੱਥੇ ਜਿਹੜੇ ਮਚੇ ਹੈ?
ਸੌ ਕਿੱਲੇ ਦੇ ਲਾਗੇ ਤੇ ਟੱਪ ਗਈ ਆ ਸੌ।
ਚਾਰ ਸੌ ਦੇ ਕਰੀਬ ਆਈਡੀਆ ਲਾਇਆ।
ਚਾਰ ਸੌ ਦੇ ਚਾਰ ਸੌ ਪਲੱਸ।
ਠੀਕ ਆ, ਹਾਂਜੀ। ਇੱਧਰ ਜਿਹੜਾ ਪਿੱਛੇ ਪਿੱਛੇ ਸੈੱਲ ਤੋਂ ਪਿੱਛੇ ਏਰੀਆ ਸਾਰਾ ਸੌ ਕਿੱਲੇ ਪਿੱਛੇ ਪਿੱਛੇ ਮੱਚ ਗਿਆ। ਇੱਧਰ ਅੱਗੇ ਤੋਂ ਟੱਪ ਗਈ ਆ, ਆ ਇੱਧਰ ਗਾਂਹ ਵੀ ਟੱਪ ਗਈ ਆ ਕਣਕ। ਠੀਕ ਆ, ਇੱਧਰ ਚਾਰ ਪੰਜ ਸੌ ਕਿੱਲੇ ਤੋਂ ਵੀ।
ਜੀ।
ਲਗਭਗ ਸਾਢੇ ਕੁ ਚਾਰ ਸੌ ਕਿੱਲਾ ਜਿਹੜਾ ਵਾ ਉਹ ਨੁਕਸਾਨ ਹੋ ਗਿਆ, ਤੇ ਜਿਹੜਾ ਕਿ ਕਿਸੇ ਨੇ ਕੋਈ ਕੋਈ ਸਰਕਾਰੀ ਸਹਾਇਤਾ ਵਾਲਾ ਗੱਡੀ ਵੀ ਨਹੀਂ ਪਹੁੰਚੀ, ਕੋਈ ਮੁਲਾਜ਼ਮ ਵੀ ਨਹੀਂ ਪਹੁੰਚਾ। ਜੇ ਮੁਲਾਜ਼ਮ ਪਹੁੰਚਦੇ, ਗੱਡੀਆਂ ਪਹੁੰਚਦੀਆਂ, ਹੋ ਸਕਦਾ ਵੀ ਸੌ ਕਿੱਲੇ ਤੇ ਖਲੋ ਜਾਂਦੀ ਗੱਲ, ਪਰ ਜਦੋਂ ਨਹੀਂ ਪਹੁੰਚੇ, ਜਿਹੜੀ ਪਬਲਿਕ ਪਈ ਹੈ ਟਰੈਕਟਰ ਲੈ ਕੇ, ਉਹਨਾਂ ਕੋਲੋਂ ਵੀ ਹਵਾ ਦੀ ਤੇਜ਼ ਹੀ ਟਰੈਕਟਰ ਵੀ ਨਹੀਂ ਚੱਲ ਸਕੇ, ਜਿਸ ਕਰਕੇ ਇਹਨਾਂ ਨੁਕਸਾਨ ਹੋਇਆ, ਲਗਭਗ ਸਾਢੇ ਚਾਰ ਸੌ ਕਿੱਲਾ ਸੜਿਆ।
ਤੇ ਕਿੰਨੇ ਕੁ ਘਰਾਂ ਦਾ ਘਰਾਂ ਦੀ ਜਿਹੜੀ ਫਸਲ ਸੀਗੀ?
ਇਹ ਹੁਣ ਵੇਖੋ ਜੀ, ਜ਼ਿਆਦਾ ਘਰ ਨੇ, ਪੈਂਤੀ ਚਾਲੀ ਘਰ ਹੋਣੇ ਅੰਦਾਜ਼ਾ, ਇੰਨੇ ਘਰ ਹੈਗੇ ਆ।
ਠੀਕ ਹੈ, ਤੁਹਾਡੀ ਵੀ ਫਸਲ ਸੀਗੀ ਇਹਦੇ ਵਿੱਚ?
ਇਹ ਸਾਰੇ ਮੇਰੇ ਭਰਾ ਹੀ ਨੇ ਜਿਹੜੇ ਖਲੋਤੇ ਨੇ।
ਤੁਹਾ- ਤੁਹਾਡੀ ਭਾਜੀ ਤੁਹਾਡੀ ਫਸਲ ਸੀਗੀ ਇਹਦੇ ਵਿੱਚ?
ਨਹੀਂ ਲੱਗਣੀ ਵੀਰ ਹੋਣਾਂ ਦੇ ਸੀ। ਅਸੀਂ ਤਾਂ ਉਸੇ ਵੇਲੇ ਜਦੋਂ ਦੇਖਿਆ ਅੱਗ ਤੇ ਇੱਥੇ ਲਾਗੇ ਪਿੰਡ 'ਚ ਹੀ ਤੇ ਉਸ ਵੇਲੇ ਪਹੁੰਚ ਗਏ, ਪਰ ਹਵਾ ਇੰਨੀ ਤੇਜ਼ ਸੀ, ਸਾਡੇ ਪਹੁੰਚਦਿਆਂ ਪਹੁੰਚਦਿਆਂ ਮੇਰੇ ਹਿਸਾਬ ਨਾਲ ਕਿਲੋਮੀਟਰ ਡੇਢ ਕਿਲੋਮੀਟਰ ਟੱਪ ਗਈ ਸੀ। ਕੋਈ ਮਤਲਬ ਨਹਿਰ ਨਹੀਂ ਵੇਖੀ, ਕੋਈ ਰਾਹ ਨਹੀਂ ਵੇਖਿਆ, ਅੱਗ ਤੇ ਜਾਂਦੀ ਸੀ ਗੋਲੀ ਦੇ ਵਾਂਗੂ ਅਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਬਾਅਦ ਵਿੱਚ ਜਦੋਂ ਪਤਾ ਲੱਗਾ ਕਿ ਫਸਲ 'ਚ ਨਹੀਂ ਕੰਟਰੋਲ ਹੁੰਦੀ, ਚਲੋ ਇੱਥੇ ਆਪਣਾ ਸਮਾਨ ਸਾਰਾ ਕੁਝ ਸੰਦ ਲੱਗੇ ਨੇ ਕਿ ਚਲੋ ਉਹਨਾਂ ਨੂੰ ਬਚਾ ਲਈਏ, ਪਰ ਨਹੀਂ, ਉਹ ਵੀ ਇੱਕ ਉੱਥੇ ਆਪਣਾ ਟਰਾਲਾ ਸੀ, ਚਾਰ ਚੁਫੇਰੇ ਵਾਹਣ ਸੀ, ਪਰ ਹਵਾ ਇੰਨੀ ਤੇਜ਼ ਸੀ, ਉਹ ਅੱਗ ਉੱਡ ਕੇ ਮਤਲਬ ਟਰਾਲੇ 'ਤੇ ਪੈ ਗਈ ਅਤੇ ਉੱਥੇ ਸੜ ਕੇ ਸੁਆਹ ਹੋ ਗਿਆ ਟਰਾਲਾ ਵੀ। ਬਟ ਇਹ ਆ ਕਿ ਪ੍ਰਸ਼ਾਸਨ ਦੀ ਬਿਲਕੁਲ ਇਹਦੇ ਵਿੱਚ ਅਣਗਹਿਲੀ ਇਹਦੇ ਵਿੱਚ। ਉਹਦੇ ਵਿੱਚ ਜਾ ਕੇ ਤਾਰਾਂ ਉੱਥੋਂ ਜੁੜੀਆਂ ਨੇ, ਸੈਲਰਾਂ ਨੂੰ ਚੌਵੀ ਘੰਟੇ ਬੱਤੀ ਦਿੱਤੀ ਆ। ਸਾਨੂੰ ਜਿਹੜੇ ਘਰਾਂ ਨੂੰ ਬੱਤੀ ਦੇਣ ਡੇ ਚੌਵੀ ਘੰਟੇ, ਉਹ ਬਿਲਕੁਲ ਕੱਟ ਲੱਗਣ ਡੇ ਨੇ, ਵੀਹ ਵੀਹ ਘੰਟਿਆਂ ਦੇ ਵੀ ਕੱਟ ਲੱਗਣ ਡੇ ਨੇ। ਜੇ ਕਿਤੇ ਬੱਤੀ ਆ ਵੀ ਜਾਂਦੀ ਆ ਦਸ ਵੀਹ ਮਿੰਟ, ਤਾਂ ਵੀ ਕੱਟ ਲਾ ਦਿੰਦੇ ਨੇ ਫਿਰ ਦੁਬਾਰਾ। ਅਤੇ ਹੁਣ ਜੇ ਆਏ ਵੀ ਹੈਗਾ ਵਾ ਪ੍ਰਸ਼ਾਸਨ, ਦੇਖ ਕੇ ਅਤੇ ਚਲਿਆ ਗਿਆ ਵਾ। ਇੱਕ ਦੋ ਦਿਨ ਉਹਨਾਂ ਨੇ ਮਾੜੀ ਮੋਟੀ ਕਾਰਵਾਈ ਕਰਨੀ ਆ, ਬਾਅਦ ਵਿੱਚ ਕਿਹਨੇ ਪੁੱਛਣਾ ਕਿਸਾਨਾਂ ਨੂੰ? ਇੱਥੋਂ ਤਾਂ ਮਰਦੇ ਆ ਕਿਸਾਨ। ਜਾਂ ਤਾਂ ਇਹ ਹੈਗਾ ਕਿ ਪ੍ਰਸ਼ਾਸਨ ਡੀ ਸੀ ਸਾਹਿਬ ਚਲੋ ਆਪ ਨਹੀਂ ਆ ਸਕਦੇ, ਏਡੀ ਵੱਡੀ ਉਹਨਾਂ ਦੀ ਪੋਸਟ ਆ, ਆਪਣੇ ਕੋਈ S D M S D M ਨੂੰ ਨਹੀਂ ਘੱਲਣਾ, ਤਹਿਸੀਲਦਾਰ ਕਿਸੇ ਨੂੰ ਤਾਂ ਆਪਣਾ ਘੱਲਣ ਐਡਮਿਨਿਸਟ੍ਰੇਟਿਵ 'ਚੋਂ ਜਿਹਦੇ ਵਿੱਚ ਹੈਗਾ ਵਾ। ਇਸ ਕਰਕੇ ਵੇਖੋ ਜੀ, ਜਿਹਦਾ ਸਾਰਾ ਕੁਝ ਹੀ ਇਹਦੇ ਉੱਤੇ ਡਿਪੈਂਡ ਕਰਦਾ ਸੀ, ਜਿਹਨੇ ਆਪਣੇ ਵੇਖੋ ਖਰਚੇ ਚਲਾਉਣੇ, ਅਗਾਂਹ ਵੀ ਫਸਲ ਬੀਜਣੀ ਆ, ਉਹਦਾ ਕੱਖ ਰਿਹਾ ਹੀ ਨਹੀਂ ਹੈਗਾ। ਉਹਦੇ ਲਈ ਤਾਂ ਕੋਈ ਸਰਕਾਰ ਆਣ ਕੇ ਇਹਨਾਂ ਦੀ ਕੋਈ ਮਦਦ ਕਰੇ ਵੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਬਾਕੀ ਅਸੀਂ ਅਪੀਲ ਕਰਦੇ ਹਾਂ, ਆਪਣਾ ਪੰਚਾਇਤ ਫੰਡ ਵਿੱਚ ਬਹੁਤ ਫੰਡ ਪਿਆ ਹੋਇਆ ਵਾ, ਪੈਂਤੀ ਕਰੋੜ ਰੁਪਈਏ ਦੇ ਲਾਗੇ ਜਾ ਕੇ ਕਲਾਨੌਰ ਦੀ ਪੰਚਾਇਤ ਕੋਲ ਫੰਡ ਆ, ਜਿਹਦਾ ਨਾ ਕੋਈ ਸਰਪੰਚ ਆ, ਨਾ ਕੋਈ ਪ੍ਰਬੰਧਕ ਆ, ਇੱਦਾਂ ਹੀ ਪਿਆ ਵਾ। ਮੈਂ ਤਾਂ ਇਹੋ ਗੁਜ਼ਾਰਿਸ਼ ਕਰਨਾ ਚਾਹੂੰਗਾ ਕਿ ਉਹਦੇ ਵਿੱਚੋਂ ਐਲੋਕੇਟ ਕੀਤਾ ਜਾਏ ਵੀ, ਜਿਹਦੀ ਤੇ ਆਪਣਾ ਕਣਕ ਸੜੀ ਆ ਉਹਨੂੰ ਉਹ ਮੁਆਵਜ਼ਾ ਦਿੱਤਾ ਜਾਏ, ਜਿਹਦਾ ਸਮਾਨ ਸੜਿਆ ਉਹ ਦਿੱਤਾ ਜਾਏ, ਜਿਹਦੀ ਠੇਕੇ 'ਤੇ ਜ਼ਮੀਨ ਸੀ ਸੱਠ ਸੱਠ ਹਜ਼ਾਰ ਰੁਪਈਆ ਠੇਕਾ ਦੇ ਕੇ ਅਤੇ ਇਹਨਾਂ ਕੋਲ ਪੰਚਾਇਤੀ ਜ਼ਮੀਨ ਲਈ ਆ ਪੰਚਾਇਤ ਕੋਲੋਂ ਹੀ, ਉਹ ਅਗਲੇ ਸਾਲ ਲਈ ਉਹਨਾਂ ਨੂੰ ਫਰੀ ਵਾਹੁਣ ਲਈ ਦਿੱਤੀ ਜਾਏ ਵੀ ਕਿ ਤੁਸੀਂ ਆਪਣਾ ਜਿਹੜਾ ਨੁਕਸਾਨ ਹੋਇਆ ਭਰਪਾਈ ਕੀਤੀ ਜਾਏ ਵੀ। ਉੱਦਾਂ ਤਾਂ ਮੇਰੇ ਹਿਸਾਬ ਨਾਲ ਹੱਥੀਂ ਤਾਂ ਸਰਕਾਰ ਪੈਸਾ ਅੱਜ ਤੱਕ ਨਾ ਤਾਂ ਅਸੀਂ ਸੁਣਿਆ ਕਿਸੇ ਨੂੰ ਦਿੰਦੀ ਆ ਅਤੇ ਨਾ ਹੀ ਉਹਨਾਂ ਨੇ ਅਗਾਂਹ ਦੇਣਾ ਵਾ। ਇਹ ਮੇਰੇ ਹਿਸਾਬ ਨਾਲ ਕੋਈ ਹੱਲ ਹੈਗਾ ਜੇ ਕਿਤੇ ਸਰਕਾਰ ਕਰਦੇ ਤਾਂ, ਇਸ ਤੋਂ ਇਲਾਵਾ ਹੋਰ ਤਾਂ ਕੋਈ ਸਾਨੂੰ ਨਹੀਂ ਕੋਈ ਆਸ ਹੈਗੀ।
ਬਿਲਕੁਲ, ਜਿਸ ਤਰੀਕੇ ਨਾਲ ਕਣਕ ਜਲ ਗਈ, ਕਿਉਂਕਿ ਵਿੱਚ ਇਹੀ ਕਮਾਈ ਦਾ ਇੱਕ ਸਾਧਨ ਆ, ਉਹੀ ਸਾਰਾ ਮਤਲਬ ਕਿ ਰਾਖ ਹੋ ਗਿਆ ਸੜਕ ਜੀ।
ਹੂੰ ਬਿਲਕੁਲ, ਅੱਗੇ ਵੇਖੋ ਹੁਣ ਝੋਨੇ ਦੀ ਫਸਲ ਆ ਰਹੀ ਆ, ਤੁਹਾਨੂੰ ਪਤਾ ਝੋਨੇ ਦੀ ਫਸਲ ਬੀਜਣ ਲਈ ਬਹੁਤ ਜ਼ਿਆਦਾ ਪੈਸਾ ਲੱਗਦਾ ਵਾ, ਡਬਲ ਪੈਸਾ ਲੱਗਦਾ ਕਣਕ ਨਾਲੋਂ, ਅਤੇ ਉਹ ਬੰਦਾ ਕਿੱਥੋਂ ਕਰੇਗਾ? ਜੇ ਪੈਸੇ ਚੁੱਕੇਗਾ ਤਾਂ ਵਿਆਜ ਕੌਣ ਭਰੇਗਾ? ਇਹ ਤਾਂ ਫਿਰ ਇੱਥੋਂ ਇਹੋ ਲੱਗਦਾ ਨਾ ਕਿ ਬੰਦਾ ਕਿਸਾਨ ਥੱਲੇ ਦੇ ਥੱਲੇ ਥੱਲੇ ਲੱਗ ਜਾਏਗਾ।
ਆਤਮ ਹੱਤਿਆ ਕਰਨ ਤੱਕ ਜਾਂਦਾ ਬੰਦਾ।
ਤਾਂ ਹੀ ਇਹ ਸਾਰੇ ਸ ਆਪਣਾ ਕਿਸਾਨ ਸਟੈਪ ਚੁੱਕਦਾ ਵਾ। ਜਦੋਂ ਕਰਜ਼ੇ ਦੇ ਥੱਲੇ ਨੱਪੀ ਜਾਣਾ ਨੱਪੀ ਜਾਣਾ, ਜਦੋਂ ਅੱਗੇ ਫਸਲ ਬੀਜਣ ਜੋਗੇ ਪੈਸੇ ਨਹੀਂ ਰਹਿੰਦੇ, ਉਹ ਫਿਰ ਦੇਖਦਾ ਕਿ ਮੈਂ ਕੀ ਕਰਾਂ ਹੁਣ। ਇਹ ਤਾਂ ਵੇਖੋ ਚਲੋ ਕੁਝ ਨਾ ਕੁਝ ਤਾਂ ਮੁਆਵਜ਼ਾ ਦੇਣਾ ਚਾਹੀਦਾ, ਜਿਹੜਾ ਆਪਣਾ ਅਗਾਂਹ ਫਸਲ ਬੀਜੇ, ਜਿਹੜਾ ਨੁਕਸਾਨ ਹੋਣਾ ਉਹ ਤਾਂ ਉਹ ਹੋ ਗਿਆ, ਪਰ ਇਹ ਕਿ ਪ੍ਰਸ਼ਾਸਨ ਨੂੰ ਬਿਲਕੁਲ ਆਉਣਾ ਚਾਹੀਦਾ ਇਹਦੇ ਵਿੱਚ ਅਤੇ ਆਪਣੀ ਜ਼ਿੰਮੇਵਾਰੀ ਲੈਣੀ ਚਾਹੀਦੀ ਆ ਕਿ ਦੇਖੋ ਵੀ ਕੋਈ ਗੱਲ ਨਹੀਂ, ਅਸੀਂ ਸਾਰਾ ਕੁਝ ਤੁਹਾਡੀ ਭਰਪਾਈ ਕਰਾਂਗੇ। ਇਹਦੇ ਨਾਲ ਹੀ ਮਤਲਬ ਹੌਸਲਾ ਮਿਲ ਜਾਂਦਾ ਕਿਸਾਨਾਂ ਨੂੰ।
ਜੀ ਬਾਈ, ਬ- ਅੰਕਲ ਜੀ, ਕੋਈ ਜਿੱਦਾਂ ਸੰਦ ਖੜੇ ਆ, ਇਹ ਵੀ ਇਹ ਵੀ ਨੁਕਸਾਨੇ ਗਏ ਇਹਦੇ ਵਿੱਚ?
Kisani ਕੇ ਸੰਦ ਸੰਦ ਬੈਲਰ ਸੜ ਗਿਆ ਵਾ, ਸੁਪਰ ਸੀਡਰ ਸੜ ਗਿਆ ਵਾ, ਰੈਕ ਸੜ ਗਿਆ ਵਾ, ਟਰਾਲਾ ਸੜ ਗਿਆ ਵਾ।
ਅੱਛਾ ਜੀ, ਅੱਛਾ ਜੀ, ਅੱਗ ਦੀ ਚਪੇਟ 'ਚ ਆ ਗਏ ਜੀ।
ਅੱਗ ਦੀ ਚਪੇਟ 'ਚ ਆ ਗਿਆ ਤੇ ਪਰਾਲੀ ਗਿੱਠਾਂ ਸੜ ਗਈਆਂ ਵਾ, ਸੜ ਕੇ ਸੁਆਹ।
ਤੁਹਾਡੀ ਵੀ ਅੰਕਲ ਜ਼ਮੀਨ ਸੀ ਜੀ ਇੱਥੇ?
ਹਾਂਜੀ, ਜ਼ਮੀਨ ਖੁਦ ਆਪਣੀ।
ਕਿ- ਕਿੰਨੇ ਕਿੰਨੇ ਖੇਤ ਸੀ ਜੀ?
ਆਪਣੇ ਖੇਤੇ ਪੰਜੀ ਤੋਂ ਤੀਹ ਕਿੱਲੇ ਆ ਜਿਹੜੇ ਹੋਏ ਤੇ ਲਗਭਗ ਸਾਰੀ ਸੜ ਗਈ।
ਮਤਲਬ ਉਹ ਸਾਰੀ ਸਾਰੀ ਬੜੀਆਂ ਅੰਕਲ ਆਸਾਂ ਉਮੀਦਾਂ ਹੁੰਦੀਆਂ ਇੱਕਦਮ ਹਨਾ ਇਹ।
ਬਿਲਕੁਲ, ਸਾਰੀਆਂ ਆਸਾਂ ਹੀ ਤੇ ਜ਼ਿਮੀਂਦਾਰ ਦੀਆਂ ਹੁੰਦੀਆਂ।
ਕਿੰਨੇ ਬੰਦੇ ਨੇ ਪਹਿਲਾਂ ਪਲਾਨ ਕੀਤੇ ਹੁੰਦੇ ਵੀ ਚਲੋ ਬੱਚਿਆਂ ਦੀਆਂ ਫੀਸਾਂ, ਘਰ ਦੇ ਸੌ ਕਾਰਜ, ਵਿਆਹ ਸ਼ਾਦੀ ਸੌ ਹਨਾ, ਤਾਂ ਬੜਾ ਹਨਾ ਦੁਖਾਂਤ ਇੱਕੇ ਵਾਪਰਿਆ ਹਨਾ ਤੇ।
ਚਲੋ ਗਾੜੀ ਇਹ ਵੇਖਿਆ ਵੀ ਚਲੋ ਸਾਨੂੰ ਇਹਦਾ ਕੋਈ ਬੈਨੀਫਿਟ ਜੇ ਬਣਦਾ ਤਾਂ ਸਾਨੂੰ ਦਿੱਤਾ ਜਾਵੇ। ਸਾਡਾ ਨੁਕਸਾਨ ਮਸ਼ੀਨਾਂ ਦਾ ਬੜਾ ਹੋਇਆ ਵਾ, ਚਾਲੀ ਤੋਂ ਪੰਤਾਲੀ ਲੱਖ ਦਾ ਸਾਡਾ ਨੁਕਸਾਨ ਮੌਕੇ 'ਤੇ ਸਾਡੇ ਖੁਦ ਦਾ ਆਪਣਾ ਹੀ ਹੋਇਆ।
ਹੂੰ ਕਿੰਨੇ ਕਿੰਨੇ ਕੁ ਦੀ ਅੰਕਲ ਫਸਲ ਇਹ ਨਿਕਲਣੀ ਸੀਗੀ, ਕੀ ਲੱਗਦਾ ਸੀਗਾ?
ਇਹ ਫਸਲ ਲਗਭਗ ਸਾਡੀ ਮਤਲਬ ਪੰਜੀ ਕੁ ਲੱਖ ਦੀ ਫਸਲ ਸੀ ਤੇ ਬਾਕੀ ਪੰਜੀ ਲੱਖ ਦੇ ਸਾਂਦੀ, ਵੀਹ ਪੰਜੀ ਲੱਖ ਦੇ ਜੋ ਸੜ ਕੇ ਸੁਆਹ।
ਤੇ ਅਪੀਲ ਕਰਦੇ ਹੋ ਸਰਕਾਰ ਕੋ ਕਿ ਮਦਦ ਤੁਹਾਨੂੰ?
ਹਾਂਜੀ, ਅਪੀਲ ਕਰਨੇ ਵੀ ਸਾਨੂੰ ਇਹਦਾ ਵੀ ਮੁਆਵਜ਼ਾ ਦਿੱਤਾ ਜਾਵੇ ਮੌਕੇ 'ਤੇ। ਹਾਂਜੀ
ਹੋਰ ਵੀ ਪੰਜਾਬੀਆਂ ਤੋਂ ਕੋਈ ਅਪੀਲ ਤੁਸੀਂ ਕਰਨਾ ਚਾਹੁੰਦੇ ਹੋ? ਕਿਉਂਕਿ ਚਲੋ ਪੰਜਾਬ ਜਿਹੜੇ ਆ ਪੰਜਾਬੀ, ਉਹ ਪੰਜਾਬੀਆਂ ਦੇ ਨਾਲ ਖੜ ਜਾਂਦੇ ਆ।
ਹਾਂਜੀ, ਅਸੀਂ ਤਾਂ ਇਹੋ ਆਨੇ ਵੀ ਜਿਹਦਾ ਜ਼ਿਮੀਂਦਾਰ ਦਾ ਨੁਕਸਾਨ ਹੋਇਆ ਤਾਂ ਨੁਕਸਾਨ ਭਰਿਆ ਜਾਵੇ ਮੌਕੇ 'ਤੇ।
ਅੰਕਲ ਜੀ, ਕਿਹੋ ਜਿਹਾ ਮਾਹੌਲ ਸੀ ਜਦੋਂ ਪਤਾ ਲੱਗਿਆ ਕਿ ਇੱਕਦਮ ਅੱਗ ਲੱਗ ਗਈ?
ਮਾਹੌਲ ਬਹੁਤ ਮਾੜਾ ਜੀ,
ਫਿਰ ਬੰਦਾ, ਕਿਉਂਕਿ ਇੱਕਦਮ ਬੰਦਾ ਕੀ ਕਰੇ, ਪਜ਼ਲ ਹੋ ਜਾਂਦਾ ਵੀ ਕਿੱਧਰ ਨੂੰ ਜਾਵੇ, ਕਿੱਧਰ ਨੂੰ ਨਾ ਜਾਵੇ।
ਕੁਛ ਪਤਾ ਨਹੀਂ ਲੱਗਦਾ ਜੀ, ਸਕਿੰਟਾਂ 'ਚ ਜਾ ਕੇ ਰਹਿ ਗਈ ਤੇ ਨਿਕਲ ਗਈ। ਬਹੁਤ ਹਾਲਾਤ ਮਾੜੇ, ਸੰਦ ਜਿਹੜੇ ਕੱਢੇ ਬਾਕੀ ਬੜੇ ਔਖੇ ਹੋ ਕੇ ਕੱਢੇ।
ਟੋਟਲੀ ਟੋਟਲੀ ਸੰਦ ਇੱਥੇ ਲੱਗੇ ਸਾਰੇ, ਕੰਬਾਈਨਾਂ ਰੀਪਰ ਸਭ ਕੁਝ ਇੱਥੇ ਲੱਗੇ, ਜਿਹੜੇ ਕੱਢ ਕੇ ਖੜੇ ਮੁੜ ਕੇ ਇੱਥੋਂ ਹੀ।
ਉਦੋਂ ਪਹਿਲਾਂ ਜਦੋਂ ਅੰਕਲ ਫਸਲ ਖੜੀ ਸੀਗੀ, ਜਦੋਂ ਅੱਗ ਨਹੀਂ ਲੱਗੀ ਸੀਗੀ, ਤਾਂ ਉਸ ਵੇਲੇ ਕੀ ਚੱਲ ਰਿਹਾ ਸੀਗਾ? ਘਰ ਦੇ ਵਿੱਚ ਤਾਂ ਖੁਸ਼ੀਆਂ ਹੁੰਦੀਆਂ ਬੰਦੇ ਦੇ,
ਖੁਸ਼ੀਆਂ ਹੁੰਦੀਆਂ ਵੀ ਫਸਲ ਆਵੇ, ਚਲੋ ਗਾੜੀ ਕੋਈ ਆਪਣੇ ਕਾਰੋਬਾਰ ਬੰਦਾ ਕਰਦਾ ਵਾ, ਲਾਉਂਦਾ ਵਾ, ਪਰ ਵੇਖੋ ਗਾੜੀ ਜੋ ਮਹਾਰਾਜ ਮਨਜ਼ੂਰ।
ਪਰ ਫਿਰ ਵੀ ਅੰਕਲ ਸਬਰ ਕਰਕੇ ਤੁਸੀਂ ਖੜੇ ਹੋ। ਧੰਨ ਜਿਗਰਾ ਕਿਸਾਨਾਂ ਦਾ, ਬੰਦਾ ਕਹਿ ਦਿੰਦਾ ਵੀ ਹਾਂ ਕਿਸਾਨ ਕੀ ਹੈ ਹਨਾ, ਕਿਸਾਨ ਅੰਨਦਾਤੇ ਹੈ, ਤੇ ਅੰਨਦਾਤੇ ਇੰਨਾ ਸਾਰਾ ਨੁਕਸਾਨ ਕਰਾ ਕੇ ਵੀ ਲੱਖਾਂ ਦਾ, ਫਿਰ ਵੀ ਕਹਿੰਦੇ ਕੋਈ ਨਹੀਂ, ਮਹਾਰਾਜ ਦਾ ਸ਼ੁਕਰਾਨਾ ਜੀ।
ਤੇ ਬੱਚੇ ਸਹੀ ਸਲਾਮਤ ਰਹਿ ਗਏ ਆ। ਬੱਚਿਆਂ ਦੇ ਹਾਲਾਤ ਜਿੱਦਾਂ ਦੇ ਸੀ, ਦਾੜੀਆਂ ਨੂੰ ਅੱਗ ਲੱਗ ਗਈ, ਕੱਪੜਿਆਂ ਨੂੰ ਲੱਗ ਸਕਦੀ ਸੀ।
ਅੱਛਾ ਜੀ,
ਹਾਂਜੀ, ਆਹ ਬੱਚੇ ਵੇਖੋ ਅੰਮ੍ਰਿਤ, ਆਹ ਵੇਖੋ ਜੀ, ਆਹ ਹਾਲਾਤ ਵੇਖੋ ਇੱਥੇ ਸਾਰੇ ਬੱਚੇ ਬੱਚੇ ਮਾਂ ਟਰੈਕਟਰ ਨਾਲ ਅੱਗ ਬੁਝਾਉਂਦੇ ਮੌਕੇ ਤੇ।
ਅੱਛਾ, ਮਤਲਬ ਇੱਧਰ ਮਤਲਬ ਉਹੀ ਵਾਲਾ, ਮਤਲਬ ਅੱਗ ਲੱਗੀ ਹੋਈ ਆ, ਬੰਦਾ ਆਪਣੀ ਜਾਨ ਦੇ ਉੱਤੇ ਖੇਡ ਕੇ ਫਸਲ ਨੂੰ ਬਚਾ ਰਿਹਾ,
ਅੱਗੋਂ ਬਚਾਉਂਦਾ ਸੀ ਟਰੈਕਟਰ ਨੂੰ, ਹਰੋਂ ਫੇਰਦੇ, ਕੋਈ ਪਾਣੀ ਫੇਰਦਾ ਸੀ, ਪਰ ਨਹੀਂ, ਮੌਕਾ ਨਹੀਂ ਮਿਲਿਆ,
ਬਸ ਹੀ ਨਹੀਂ ਚੱਲਿਆ ਹੈਗਾ ਜੀ ਅੱਗ ਦੇ ਮੂਹਰੇ।
ਨਹੀਂ ਚੱਲਿਆ।
ਤੇ ਹਜੇ ਵੀ ਉਹ ਡੰਪ ਮੱਚੀ ਜਾ ਰਿਹਾ ਤੁਹਾਡਾ ਜੀ।
ਜਾ ਰਿਹਾ ਜੀ ਡੈਂਪ ਤੇ ਅਜੇ ਵੀ ਬਾਰਾਂ ਚੌਦਾਂ ਟਰਾਲੇ ਮਾਲ ਹੀ ਜਿਹੜਾ ਸੜ ਕੇ ਸੁਆਹ ਹੋ ਗਿਆ।
ਹੁਣ ਕੀ ਅੰਕਲ, ਕੀ ਪਿੱਛੇ ਰਹਿ ਰਹਿ ਕੀ ਗਿਆ?
ਨੁਕਸਾਨ ਕੁਛ ਨਹੀਂ ਜੀ, ਬਹੁਤ ਹਾਲਾਤ ਮਾੜੇ ਆ, ਵੇਖੋ ਕੀ ਕਰ ਸਕਦੇ ਹਾਂ। ਇਹ ਤੇ ਸਰਕਾਰੀ ਚਾਹਵੇ ਤੇ ਇੱਕ ਪਾਸਾ ਚੱਲ ਸਕਦੀ ਹੈ।
ਕੋਈ ਬੰਨੇ ਕੰਡੇ ਸਰਕਾਰ ਲਾਵੇ ਹਨਾ, ਕੁਛ ਮੁਆਵਜ਼ਾ ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਜ਼ਿਮੀਂਦਾਰਾਂ ਦਾ ਕਣਕ ਤਾਂ ਕੋਈ ਚਾਲੀ ਤੋਂ ਪੰਜਾਹ ਕਿੱਲੇ ਵੱਢੀ, ਬਾਕੀ ਸਾਰਾ ਰਕਬਾ ਸਾਢੇ ਕੁ ਤਿੰਨ ਸੌ ਕਿੱਲਾ ਤੇ ਵੈਸੇ ਹੀ ਪਿਆ ਸੀ ਸਾਰਾ ਹੀ, ਜਿਹੜਾ ਟੋਟਲ ਸੜ ਕੇ ਸੁਆਹ ਹੋ ਗਿਆ।
ਚਾਲੀ ਪੰਜਾਹ ਕਿੱਲੇ ਸਿਰਫ ਹਜੇ ਵੱਢੀ ਸੀਗੀ ਚੋਂ।
ਵੱਡੇ ਚਾਲੀ ਪੰਜਾਹ ਕਿੱਲੇ ਵਿੱਚੋਂ ਮੇਰੇ ਦੋ ਦੋ ਚਾਰ ਚਾਰ ਕਿੱਲੇ ਲੋਕਾਂ ਵੱਢੇ ਸੀ, ਬਾਕੀ ਦੇ ਪਏ ਸੀ। ਰਕਬਾ ਸਾਰਾ ਹੀ ਪਿਆ ਬਾਕੀ ਟੋਟਲ।
ਸੋ ਕਾਫੀ ਵੱਡਾ ਇੱਥੇ ਨੁਕਸਾਨ ਹੋਇਆ। ਕਲਾਨੌਰ ਦੇ ਵਿੱਚ ਖੜੇ ਆ। ਕਿੰਨੇ ਕੁ ਅੰਕਲ ਜ਼ਿਮੀਂਦਾਰਾਂ ਦੇ ਇੱਥੇ ਖੇਤ ਹੋਣੇ ਆ ਜੀ?
ਸਰ ਇੱਥੋਂ ਪੈਂਤੀ ਚਾਲੀ ਦੇ ਕਰੀਬ ਹੋਣੇ ਆ ਲਗਭਗ ਜਿੰਨੇ ਆ। ਹਾਂਜੀ, ਸਭ ਨਾਲੋਂ ਵੱਧ ਨੰਬਰ ਵਨ 'ਤੇ ਸਾਡਾ ਨੁਕਸਾਨ ਹੋਇਆ ਜ਼ਿਆਦਾ, ਪੈਂਤੀ ਚਾਲੀ ਲੱਖ ਦਾ ਖੁਦ ਆਪਣੇ ਸੰਦਾਂ ਸਮੇਤ ਹੀ।
ਸੋ ਇਹ ਜੀ, ਸੋ ਇਹ ਅੰਕਲ ਜੀ ਹੁਣੀ ਸਾਡੇ ਨਾਲ ਜੁੜੇ ਸੀਗੇ। ਜੇ ਤਕਰੀਬਨ ਪੈਂਤੀ ਤੋਂ ਚਾਲੀ ਕਿਸਾਨਾਂ ਦੀ ਇੱਥੇ ਸਾਰੀ ਜ਼ਮੀਨ ਹੈਗੀ ਆ। ਸਾਹਮਣੇ ਤੁਸੀਂ ਸ਼ੈਲਰ ਦੇਖ ਪਾ ਰਹੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਜ਼ੂਮ ਕਰਕੇ ਦਿਖਾ ਦੇਵੇ। ਉੱਥੋਂ ਲੈ ਕੇ ਉੱਥੋਂ ਅੱਗ ਜਿਹੜੀ, ਇਹਨਾਂ ਦਾ ਕਿਸਾਨਾਂ ਦਾ ਕਹਿਣਾ ਕਿ ਉੱਥੋਂ ਅੱਗ ਸਟਾਰਟ ਹੁੰਦੀ ਹੈ, ਉੱਥੇ ਸਪਾਰਕ ਹੁੰਦੀ ਹੈ ਬਿਜਲੀ ਤੋਂ, ਤੇ ਉਸ ਦੇ ਬਾਅਦ ਇਹ ਸਾਰੀ ਅੱਗ ਸਾ ਪੂਰੇ ਖੇਤਾਂ ਦੇ ਵਿੱਚ ਫੈਲ ਜਾਂਦੀ ਹੈ। ਕਿਸਾਨਾਂ ਦੀ ਕਣਕ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਕਣਕ ਜਿਹੜੀ ਉਹ ਜੜ ਜਲ ਕੇ ਉਹ ਸੁਆਹ ਇੱਕ ਤਰ੍ਹਾਂ ਰਾਖ ਬਣ ਗਈ। ਕਿਸਾਨਾਂ ਦੀ ਕਿਸਮਤ ਇੱਕ ਤਰੀਕੇ ਦੇ ਨਾਲ ਰਾਖ ਬਣ ਗਈ, ਤੇ ਜਿਹੜੇ ਕਿਸਾਨ ਆ ਇਹ ਆਪਣਾ ਦਰਦ ਬਿਆਨ ਕਰ ਰਹੇ। ਹਾਲਾਂਕਿ ਫਿਰ ਵੀ ਇਹਨਾਂ ਕਿਸਾਨਾਂ ਦਾ ਧੰਨ ਜਿਗਰਾ ਆ, ਇਹਨਾਂ ਕਿਸਾਨਾਂ ਦਾ ਧੰਨ ਹੌਸਲਾ ਆ, ਜਿਨ੍ਹਾਂ ਨੇ ਮਤਲਬ ਐਡਾ ਵੱਡਾ ਨੁਕਸਾਨ ਸਹਿਣ ਦੇ ਬਾਅਦ ਵੀ ਫਿਰ ਵੀ ਖੜ੍ਹੇ ਆ ਪਰਮਾਤਮਾ ਦੇ ਭਾਣੇ 'ਚ ਆ। ਪਰ ਪੰਜਾਬੀਆਂ ਨੂੰ ਵੀ ਅਪੀਲ ਆ ਤੇ ਸਰਕਾਰ ਨੂੰ ਵੀ ਅਪੀਲ ਆ ਕਿ ਇਹਨਾਂ ਕਿਸਾਨਾਂ ਦੀ ਹੁਣ ਬਾਂਹ ਜਿਹੜੀ ਫੜਨੀ ਚਾਹੀਦੀ। ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ, ਜੈ ਜਵਾਨ ਜੈ ਕਿਸਾਨ ਦਾ ਨਾਅਰਾ ਜਿਹੜਾ ਉਹ ਲਾਇਆ ਜਾਂਦਾ ਆ, ਪਰ ਹੁਣ ਜਦੋਂ ਕਿਸਾਨਾਂ ਦੇ ਉੱਤੇ ਔਖਾ ਸਮਾਂ ਆ ਗਿਆ ਤਾਂ ਉਹਨਾਂ ਦੇ ਨਾਲ ਖੜ੍ਹਨ ਦੀ ਲੋੜ ਆ। ਜਦੋਂ ਦੇਸ਼ ਦੇ ਵਿੱਚ ਕਾਲ ਪੈ ਗਿਆ ਸੀਗਾ, ਲੋਕ ਅੰਨ ਤੋਂ ਭੁੱਖੇ ਮਰ ਰਹੇ ਸੀਗੇ, ਤਾਂ ਉਸ ਵੇਲੇ ਕਿਸਾਨ ਜਿਹੜੇ ਆ ਉਹ ਮੂਹਰੇ ਆਏ ਸੀ। ਕਿਸਾਨਾਂ ਨੇ ਦਿਖਾਇਆ ਸੀਗਾ ਕਿ ਅਸੀਂ ਦੇਸ਼ ਵਾਸੀ ਹਾਂ, ਤੇ ਉਹਨਾਂ ਨੇ ਦੇਸ਼ ਦੇ ਵਿੱਚ ਅੰਨ ਜਿਹੜਾ ਆ ਉਹ ਪੂਰਾ ਕੀਤਾ ਸੀਗਾ। ਤਾਂ ਹੁਣ ਇਸ ਵੇਲੇ ਸਮਾਂ ਆ ਕਿਸਾਨਾਂ ਦੇ ਨਾਲ ਖੜ੍ਹਨ ਦਾ। ਕਿਸਾਨ ਕਿਸਾਨਾਂ ਦੇ ਅੱਖਾਂ 'ਚ ਹੰਝੂ ਨੇ, ਉਹ ਹੰਝੂ ਪੂੰਝਣ ਦਾ ਜਿਹੜਾ ਉਹ ਸਮਾਂ ਆ।